ਇਸ ਇਦਾਂ ਦੇ ਉਸਤਾਦ ਜੀ ਆਪਾਂ ਕਾਮਯਾਬ ਹੋ ਗਏ ਆ ਮਿੰਟਕ ਬਾਅਦ ਇਹਨੂੰ ਚੁੱਕ ਕੇ ਵੇਖਣ ਦਾ ਪੈਂਦੇ ਜੇ ਇੱਥੇ ਕੋਈ ਮੋਰੀ ਆ ਜਿਹੜੇ ਨਿਸ਼ਾਨੇ ਲਾਉਣੇ ਆ ਉਹ ਜੇ ਤੈਨੂੰ ਇਹ ਪਤਾ ਲੱਗ ਜੇ ਰ ਫੇਰ ਤੂੰ ਮਿਸਤਰੀ ਨਾ ਬਣ ਜੇ ਹੈ ਸਵੇਰ ਦਾ ਤੈਨੂੰ ਆ ਪਰਨਾਲਾ ਆ ਫੜਾਇ ਇਹਨੂੰ ਚੰਬੜਿਆਂ ਸਵੇਰ ਦਾ ਉਹ ਉਸਤਾਦ ਜੀ ਬਣਾ ਤੇ ਆ ਆ ਲਾਸਟ ਹੀ ਆ ਬਸ ਤੁਸੀਂ ਤਾਂ ਮੈਨੂੰ ਆਨੇ ਹੀ ਕਿ ਆਪਾਂ ਬਹੁਤ ਵੱਡੇ ਪ੍ਰੋਜੈਕਟ ਲੈਣੇ ਆ ਤੇ ਆ ਕਦੋਂ ਤੱਕ ਪੰਜਾਲਿਆਂ ਦੀ ਰਹਿਣਾ ਆਪਾਂ ਉਹ بڑے بڑے ਪ੍ਰੋਜੈਕਟ ਵੀ ਕਰਾਂਗੇ ਪਹਿਲਾਂ ਨਿਗੇ ਨਿਗੇ ਕਰ ਲੀਆ ਕੰਮ ਨਬੇੜ ਲੀਆ ਨਿਗੇ ਨਿਗੇ ਇਹ ਰਾਜ ਰੋੜੇ ਆ ਇਹ ਕੱਢ ਲੀਆ ਪਹਿਲਾਂ ਆਪਾਂ ਉਸਤਾਦ ਜੀ ਉਹ ਤਾਂ ਠੀਕ ਆ ਪਰ ਮੈਂ ਕੰਮ ਸਿੱਖਣ ਦੇ ਚੱਕਰ ਚ ਮੈਂ ਆਦੇ ਬਾਹਰੋਂ ਵੀ ਆ ਗਿਆ ਵਾਂ ਕੰਮ ਸਿਖਾਉਣ ਦੇ ਨਿਆ ਤੈਨੂੰ ਹੋਰ ਕੀ ਕਰਾਂ ਮੈਂ ਉਸਤਾਦ ਜੀ ਆ ਬਸ ਫਟੀਆਂ ਪੰਜਾਲੇ ਕਰੀ ਜਾਣੇ ਆ ਹੋਰ ਕੋਈ ਬੈੱਡ ਬੁੱਡ ਬਣਵਾਉ ਉਹ ਤਾਂ ਮੈਨੂੰ ਆ ਬਣਾਏ ਨੂੰ 6 ਮਹੀਨੇ ਹੋ ਗਏ ਆ ਤੇ ਕਿੱਦਾਂ ਦਾ ਹੁੰਦਾ ਬੈੱਡ ਤੇ ਬਾਹਰੋਂ ਕਿਉਂ ਆ ਗਿਆ ਉੱਥੇ ਲੱਗਾ ਰਹਿਂਦਾ ਰਮਾਨ ਕੀ ਕੰਮ ਕਰਦਾ ਹਾਂ ਉਸਤਾਦ ਜੀ ਬਕਸੇ ਜੇ ਬਣਾਈਂਦੇ ਤੇ ਇਹਦੇ ਕੰਮ ਹੀ ਉਹਦਾ ਸੌਕਾ ਹੀ ਬਣਾਈ ਜਾਂਦਾ ਬਕਸੇ ਉੱਥੇ। ਉਸਤਾਦ ਜੀ ਜਦੋਂ ਲੱਗਦੀ ਨਾ ਤੇ ਸਿਕਰ ਦੁਪਹਿਰ ਤੇ ਖਬਰਾਟ ਬਹੁਤ ਹੁੰਦੀ ਸੀ। ਤੇ ਮੈਂ ਸੋਚਿਆ ਸੇਵਕਾਲੇ ਤੇ ਆਹ ਦੁਪਹਿਰ ਕੰਮ ਕਰਨ ਦੇ ਕਿਉਂ ਨਾ ਕੰਮ ਸਿੱਖ ਕੇ ਆਈਏ। ਇਹ ਨਾ ਹੋਵੇ ਕਿ ਤੇ ਇੰਨਾ ਬਕਸਿਆਂ ਚ ਬੰਦ ਹੋ ਕੇ ਜਾਈਏ। ਅੱਛਾ ਜੀ। ਤੇ ਉਹਦੇ ਬੰਦੇ ਨਹੀਂ ਜਿਹੜੇ ਉੱਥੇ ਕੰਮ ਕਰਨ ਦੇ ਆ ਹੈ? ਕੋਈ ਨੇ ਬੰਦੇ ਆਪਣੇ ਪੰਜਾਬ ਦੇ ਉੱਥੇ ਡੈ ਵਿਚਾਰੇ ਜਿਹੜੇ ਲੇਬਰਾਂ 'ਚ ਕੰਮ ਕਰਦੇ ਆ ਓਏ। ਔਰਾਂ ਦੇ 100-100 ਫੁੱਟ ਚਾੜ ਦਿੰਦੇ ਤਾਂ ਨਨ ਧੁੱਪੇ। ਉਸਤਾਦ ਜੀ ਉਹਦੇ ਵੱਡੇ ਜਿਗਰਾਂ ਵਾਲੇ ਕਈ ਮੇਰੇ ਵਰਗੇ ਮਾਤਰ ਕਮਜ਼ੋਰ ਦਿਲ ਦੇ ਵੀ ਹੁੰਦੇ ਆ। ਮੈਂ ਸੋਚਿਆ ਕਿ ਤੁਹਾਡੇ ਕੋਲੋਂ ਕੰਮ ਸਿੱਖਦਾਂ ਪਰ ਤੁਸੀਂ ਵੀ ਸਪੇਰਾਂ 'ਚ ਜਿਵੇਂ ਲਾ ਲਿਆ ਸਾਹ। ਇਹ ਕਿ ਤੇ ਐਵੇਂ ਹੀ ਸਮਝਦਾ ਵਾਂ। ਓਏ ਕਲਾਵਾ ਹੱਥ ਦੀ ਕਲਾ ਜਿਹੜੀ ਤੈਨੂੰ ਮੈਂ ਦੇਤੀ ਆ। ਉਸਤਾਦ ਜੀ ਮੇਰੀ ਤੇ ਮਜਬੂਰੀ ਸੀ ਤੇ ਤੁਸੀਂ ਇਹ ਕੰਮ ਕਿਉਂ ਸਿੱਖ ਲਿਆ? ਉਹ ਬਸ ਆਂਗਰੇਜ਼ੀ ਲੈਵੇਂ ਠੀਕ ਹੈ ਮੈਨੂੰ। ਹੋ ਕਿਦਾਂ ਉਸਤਾਦ ਜੀ? ਉਹ ਐਨਐਸ ਸਕੂਲਾਂ ਕਢਾਤਾ ਪਹਿਲਾਂ ਮੈਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ ਤੇ ਮੁੜ ਕੇ ਲਿਆ ਇਧਰ ਕੰਮ 'ਚ ਸੁੱ ਉਹ ਕਿਦਾਂ ਉਸਤਾਦ ਜੀ ਯਾਰ ਅਸਲ ਚ ਨਾ ਮੈਨੂੰ ਕਾਰਾਂ ਦਾ ਬੜਾ ਸ਼ੌਂਕ ਹੈ ਅੱਛਾ ਜੀ ਉਹ ਮਾਤੜ ਬੰਦੇ ਨੂੰ ਉਸਤਾਦ ਜੀ ਹੁੰਦਾ ਕਿ ਗੱਡੀਆਂ ਗੁੱਡੀਆਂ ਚ ਘੁੰਮੀਆਂ ਮੈਨੂੰ ਇਹ ਵੀ ਚੱਲ ਗੱਡੀ ਗੁੱਡੀ ਕਿਰੇ ਚਲਾਵਾਂਗੇ ਹਾਂ ਮੈਨੂੰ ਕਿਸ ਨੇ ਕਿਹਾ ਵੀ ਕਾਰਪੈਂਟਰ ਦਾ ਕੰਮ ਸਿੱਖਣਾ ਹੀ ਬੱਸ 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 ਉਸਤਾਦ ਜੀ ਮੈਨੂੰ ਲੱਗਾ ਪਤਾ ਤੂੰ ਹੀ ਆਂਦਣੇ ਉਦਾਂ ਦੇ ਲਈ ਨਹੀਂ ਜਾਣੀ ਕਿਉਂ ਨਾ ਲੱਕੜਦੀਆਂ ਬਣਾ ਬਣਾ ਕੇ ਚਲਾ ਕਰਾਂਗੇ ਕਾਰਾ ਮੈਨੂੰ ਅਸਲੀਆਂ ਦਾ ਸ਼ੌਂਕ ਹੀ ਲੱਕੜਦੀਆਂ ਕਾਰਾ ਮੈਂ ਸਿਰ 'ਚ ਮਾਰਨੀ ਹੈ ਮੈਂ ਕਿਹਾ ਕੀਪ ਤਾਂ ਕਾਰਾਂ ਨੂੰ ਪੇਂਟ ਪੌਂਡ ਕਰਨਾ ਹੋਵੇ ਤੇ ਮੈਂ ਦਵਾ ਦਵ ਮੈਂ ਕਿਹਾ ਇਹੋ ਜੀ ਮੈਨੂੰ ਘੱਲ ਦੋ ਹਾਂ ਉਹ ਪਤਾ ਮੈਨੂੰ 6 ਮਹੀਨਿਆਂ ਬਾਅਦ ਲੱਗਾ ਵੀ ਇਹਨੂੰ ਕਾਰਪੈਂਟਰ ਕਹਿੰਦੇ ਤੁਹਾਨੂੰ ਤਾਂ ਵੀ ਉਸਤਾਦ ਹੀ ਸ਼ੌਂਕ ਹੀ ਲਾ ਕੇ ਬਹਿ ਗਏ ਆਗੇ ਉਹ ਮੈਨੂੰ ਕੱਲੇ ਨੂੰ ਲੈ ਕੇ ਬੈਠੇ ਆ ਉਹ ਇੱਥੇ ਸਾਰੀ ਦੁਨੀਆ ਨੂੰ ਓੜੇ-ਵੜੇ ਸ਼ੌਂਕ ਲੈ ਕੇ ਬਹਿ ਗਏ ਸਹੀ ਗੱਲ ਆ ਉਸਤਾਦ ਜੀ ਗੰਜਾਸ ਹੁੰਦੀ ਨਹੀਂ ਆ ਲੋਕਾਂ ਕੋ ਤੇ ਸ਼ੌਂਕ ਵੱਡੇ ਵੱਡੇ ਪਾ ਲੈਂਦੇ ਆ ਸਿਆਣੇ ਸੱਚ ਹੀ ਕਹਿ ਗਏ ਆ ਕੀ ਕਹਿ ਕੇ ਗਏ ਸਿਆਣੇ ਆਦੇ ਚ ਉਹ ਨਾਲੇ ਕਾਮਾਂ ਨੂੰ ਸ਼ੈਨਤਾ ਓਏ ਆਦੇ ਚ ਉਹ ਤੇ ਬਥੇਰਾ ਵਾ ਜੇਬ ਚ ਪੈਸਾ ਵੀ ਹੋਣਾ ਚਾਹੀਦਾ ਵਾ ਉਸਤਾਦ ਜੀ ਜਦੋਂ ਜੇਬ ਚ ਰੁਪਈਆ ਨਹੀਂ ਆ ਤੇ ਫਿਰ ਆਦੇ ਚ ਉਹ ਵੀ ਕੀ ਕਰਨਾ ਭਰਤੀ ਪਾ ਲੈਗੇ ਬੰਦਾ ਫਿਰ ਹੋਰ ਨਹੀਂ ਕੋ ਹੁੰਦਾ ਤੇ ਲੋ ਜੀ ਇਹਦੀਆਂ ਭਰਤੀਆਂ ਦੇ ਵੀ ਲੈਵਲ ਨਿਕਲਣਗੇ ਉਸਤਾਦ ਜੀ ਇਹ ਕੰਮ ਦੀ ਇੱਜ਼ਤ ਵੀ ਹੈਗੀ ਸੀ ਕਿ ਸ਼ੁਰੂ ਤੋਂ ਤੱਪੜ ਹੀ ਰੁਲੇ ਰਹੇ ਆ ਹਾਂ ਹੁਣ ਤੇ ਲੋਕੀ ਲੜ ਪੈਂਦੇ ਨਾ ਕਿਸੇ ਨੂੰ ਕਹਿ ਦਈਏ ਵੀ ਫਲਾਣੇ ਦੀ ਮੰਜੀ ਠੋਕਤੀ ਉਹ ਲੋਕਾਂ ਮਿਲਣਾ ਆ ਮਿਸਤਰੀ ਸਾਡੀ ਮੰਜੀ ਠੋਕ ਜੀ ਦੂਜੇ ਦੇ ਮਿਲਣਾ ਮਿਸਤਰੀ ਸਾਡੀ ਮੰਜੀ ਠੋਕ ਜੀ ਅੱਛਾ ਜੀ ਕਿਸ ਨੇ ਪੁੱਛਣਾ ਮਿਸਤਰੀ ਕਿਧਰੋਂ ਆਇਆ ਉਹ ਫਲਾਣੇ ਦੀ ਮੰਜੀ ਠੋਕ ਕੇ ਆ ਬਸ ਉਸਤਾਦ ਜੀ ਜਿਤ ਹੁਣੀ ਵੀ ਕਿੱਥੋਂ ਆ ਔਰ ਐਸੇ ਗੱਲ ਨੇ ਜਿਤ ਘਟਾਤੀ ਆ ਉਹ ਕਿਦਾਂ ਬਹੁਤ ਸੋਹਣੇ ਲੱਗੀਦਾ ਉਸਤਾਦ ਜੀ ਜਦੋਂ ਇਦਾਂ ਕਹੀਦਾ ਵਾ ਕਿ ਮੈਂ ਫਲਾਣੇ ਸੌ ਦੀ ਮੰਜੀ ਠੋਕ ਕੇ ਆਇਆ ਵਾ ਤੇ ਯਾਰ ਲੋਕੀ ਉਦੋਂ ਆ ਕੇ ਕਹਿੰਦੇ ਸੀ ਵੀ ਸਾਡੀ ਮੰਜੀ ਭਾਅ ਠੋਕ ਜਾ ਤੇ ਫਿਰ ਵੀ ਕਰਾਂਗੇ ਦੱਸ ਤਾਈਆਂ ਲੋਕਾਂ ਨੇ ਉਸਤਾਦ ਜੀ ਹੁਣ ਬੈੱਡ ਬਣਾ ਲਏ ਆ ਹੁਣ ਮੰਜੀਆਂ ਦੇ ਲੋਕੀ ਘਾਟ ਹੀ ਸਮਦੇ ਆ ਨਾ ਆ ਮੰਜੀਆਂ ਚੋਕੀ ਦਿੱਤੀਆਂ ਹੁਣ ਮੰਜੀਆਂ ਹੈ ਹੀ ਨਹੀਂ ਆ ਤੇ ਹੁਣ ਕੋਈ ਕਹਿੰਦਾ ਵੀ ਨਹੀਂ ਨਾ ਆਣ ਕੇ ਵੈਸੇ ਉਸਤਾਦ ਜੀ ਉਦੋਂ ਕਹਿੰਦੇ ਕਿ ਕਮਿਸ਼ਨ ਕਮਿਸ਼ਨ ਬਹੁਤ ਖਾਂਦੇ ਹੁੰਦੇ ਸੀ ਮਿਸਤਰੀ ਤੇ ਕਿੰਨੀ ਕਾ ਕਮਿਸ਼ਨ ਮਿਲ ਜਾਂਦੀ ਹੁਣ ਨਹੀਂ ਹੈਗਾ ਪੈਸਾ ਹੁਣ ਤੇ ਆਨਲਾਈਨ ਕੰਮ ਹੋਇਆ ਵਾ ਹਾਂਜੀ ਕੰਪੀਟੀਸ਼ਨ ਆਹਰਾਂ ਦਾ ਆਹਲੇ ਮਿਸਤਰੀ ਨੂੰ ਖੜਦੇ ਨਹੀਂ ਸਮਾਨ ਲੈਣ ਅਗਲੇ ਸਮਾਨ ਲਿਆ ਕੇ ਦੱਸਦੇ ਵੀ ਮਿਸਤਰੀ ਆ ਪਿਆ ਇਹ ਸਮਾਨ ਤੇ ਝੀਰ ਲੈਣ ਨੂੰ ਜਦਾਂ ਚੀਜ਼ ਮੈਂ ਸਤਾਜ ਜੀ ਮੈਨੂੰ ਕਮਿਸ਼ਨ ਦਾ ਇੱਕ ਗੱਲ ਯਾਦ ਆ ਗਈ ਕੀ ਜ਼ਿਆਦਾ ਆ ਗਿਆ ਜਿੱਦਾਂ ਉਸਤਾਜ ਜੀ ਲੋਕੀ ਲਿਆ ਲਿਆ ਵੇਚਣ ਦੇ ਬੈੱਡ ਬੁੱਡ ਸੋਫੇ ਸਾਫੇ ਹਾਂ ਤੇ ਇਦਾਂ ਆਪਾਂ ਵੀ ਕਰਤਾਰਪੁਰੋਂ ਬੜੇ ਬਣਾਤੇ ਬੈੱਡ ਚੁੱਕਦੇ ਆ ਤੇ ਕੰਮ ਆਪਾਂ ਵੱਡਾ ਚਲਾਉਨੇ ਆ ਤੇ ਸ਼ੋਰੂਮ ਪਾਈਏ ਆਪਾਂ ਵੀ ਤੇ ਪੈਸੇ ਕਿੱਥੋਂ ਹੋਣੇ ਸ਼ੋਰੂਮ ਦੇ ਓਹ ਉਸਤਾਜ ਜੀ ਜਿੱਦਾਂ ਤੁਹਾਡਾ ਸਰੀਰ ਐ ਐਡਾ ਜਿਗਰਾ ਵੀ ਰੱਖੋ ਉਹ ਕੰਮ ਤੇ ਸ਼ੁਰੂ ਕਰੀਏ ਆਪੇ ਮਾਲਕ ਦਊਗਾ ਉਹ ਕੋਈ ਨਹੀਂ ਆਗੇ ਨਾ ਪੈਸੇ ਤੇ ਪਾਵਾਂਗੇ ਸ਼ੋਰੂਮ ਵੀ ਕੋਈ ਨਹੀਂ ਇੱਕ ਸ਼ਰਤ ਜੇ ਉਹ ਗੜੀ ਉਸਤਾਦ ਜੀ ਨਾਮ ਐ ਰੱਖਣਾ ਜੀ ਮਿਸਤਰੀ ਐਂਡ ਮਿਸਤਰੀ ਫਰਨੀਚਰ ਹਾਊਸ ਮਿਸਤਰੀ ਐਂਡ ਮਿਸਤਰੀ ਹੋਰ ਕਿਹੜਾ ਮਿਸਤਰੀ ਓਏ ਉਸਤਾਦ ਜੀ ਮੈਂ ਵੀ ਮਿਸਤਰੀ ਬੰਨਾ ਹੀ ਆ ਉਸਤਾਦ ਜੀ ਹੁਣ ਓ ਭਰਾਵਾ ਤੂੰ ਮੇਰੇ ਵਾਲਾ ਮਿਸਤਰੀ ਮੈਨੂੰ ਫੜਾ ਤੋ ਠੀਕ ਐ ਨਾ ਗੱਲਾਂ ਦੇ ਬਾਗ ਨਾ ਇੱਥੇ ਵਿਖਾ ਧੁੱਪ ਤੋਂ ਆਹਰਾਂ ਦੀ ਲੱਗਣ ਈ ਆ ਜਾਂ ਕਬਜਾ ਲੈ ਗਿਆ ਕਬਜੇ ਦੇ ਉਸਤਾਦ ਜੀ ਐ ਕਹਿ ਜਾਂਦੇ ਜਿੱਦਾਂ 10 ਕਿੱਲਿਆਂ ਦਾ ਲੈਣ ਜਾਣਾ ਵਾ 1.5 ਰੁਪਏ ਦਾ ਕਬਜਾ ਵਾ ਤੇ ਸਵੇਰ ਦੇ ਮੈਂ 10 ਚੱਕਰ ਮਾਰਤੇ ਆ ਇੱਕ ਈ ਡੱਬੀ ਮੰਗਾਓ ਤੇ ਮੇਰਾ ਖਾੜਾ ਛਡਾਓ ਜਦ ਜਦਾਂ ਲੱਗੜੇ ਹੁੰਦਾ ਹੁੰਦਾ ਮਂਗਾਉਣੇ ਆ ਮੈਂ ਡੱਬੀ ਮਂਗਾ ਕੇ ਤੇ ਕਰਜ਼ਾ ਚੜਾ ਲਾਂ ਆਪਣੇ ਸਿਰ ਤੇ ਹਾਂ ਸਤ ਜੀ ਮੈਂ ਇੱਕ ਹੋਰ ਹਸਾਬ ਲਾ ਲਿਆ ਜੀ ਆਪਣਾ ਨਹੀਂ ਜੇ ਇੱਥੇ ਕੋਈ ਵੀ ਬੰਨਾ ਆਪਾਂ ਸ਼੍ਰੀਨਗਰ ਨੂੰ ਨਿਕਲ ਗਏ ਤੇ ਉੱਥੇ ਆਪਣਾ ਕੀ ਬਣ ਜਾਊ ਸਤ ਜੀ ਸੇਸੂ ਖਾਨੇ ਆ ਕਰੀ ਲਾਲ ਹੋ ਕੇ ਆਉਣੇ ਉਧਰੋਂ ਬਣਾਉਣੇ ਤੇ ਆਪਾਂ ਫੇਰ ਪੰਜਾਲੇ ਤੇ ਫਟੀਆਂ ਹੀ ਆ ਤੇ ਉੱਥੇ ਬਣਾ ਲਿਆ ਕਰਦੇ ਆ ਜਿੰਨੇ ਆਪਣੇ ਰੰਗ ਪੱਕ ਗਏ ਆ ਨਾ ਸੇਬਾਂ ਫੇਲ ਹੋ ਰਿਹਾ ਨਾ ਕਸ਼ਮੀਰ ਦੇ ਆਪਨੇ ਦੇ ਨਹੀਂ ਕੰਮ ਕਰਨੇ। ਉਸਤਾਜ ਜੀ ਗਰਮੀ ਵੀ ਬੜੀ ਇੱਥੇ ਦੇ ਉੱਥੇ ਸਗੋਂ ਠੰਡਾ ਇਲਾਕਾ ਉੱਥੇ ਹੀ ਚਲਦੇ ਆ ਮਨਾਂ ਮੇਰੀ। ਓਏ ਉੱਥੇ ਟੌਪ ਦੇ ਮਿਸਤਰੀ ਜਾਂਦੇ ਆ ਸ਼੍ਰੀਨਗਰ ਠੀਕ ਹੈ ਨਾ ਫੱਟੀਆਂ ਬਣਾਉਣ ਵਾਲੇ ਨਹੀਂ ਜਾਂਦੇ ਅਗਲੇ ਮੀਨਾਕਾਰੀ ਕਰਾਉਂਦੇ ਆ ਲੱਕੜ ਦੇ ਉੱਤੇ। ਉਸਤਾਜ ਜੀ ਤੁਸੀਂ ਟੌਪ ਦੇ ਮਿਸਤਰੀ ਜੇ ਤੁਹਾਨੂੰ ਨਹੀਂ ਆਉਦੀ ਮੀਨਾਕਾਰੀ ਉਹ ਜਦੋਂ ਮੀਨਾਕਾਰੀ ਸਿਖਾਉਣ ਲੱਗੇ ਸੀ ਨਾ ਉਦੋਂ ਮੈਂ ਛੁੱਟੀਆਂ ਮਾਰਨ ਡੈ ਰਿਆਂ ਸੀ ਬੱਸ ਇਹੋ ਤੇ ਉਸਤਾਦ ਜੀ ਸਾਡੇ ਲੋਕਾਂ ਦੀ ਗੱਲ ਮਾੜੀ ਆ ਜਦੋਂ ਕੋਈ ਟੰਗ ਦਾ ਕੰਮ ਸਿੱਖਣਾ ਹੁੰਦਾ ਉਦੋਂ ਛੁੱਟੀਆਂ ਮਾਰਨ ਡੈ ਪੈਂਦੇ ਆ ਤੇ ਜਦੋਂ ਫਟੀਆਂ ਪਰਣਾਲੇ ਸਿੱਖਣੇ ਆ ਉਦੋਂ ਦਿੱਲੀ ਆਉਣਗੇ ਤੇ ਮੈਨੂੰ ਤੇ ਉਸਤਾਦ ਜੀ ਆਪ ਇਦਾਂ ਹੀ ਲੱਗਣ ਲੱਪਿਆ ਵਾ ਜਦੋਂ ਤੁਸੀਂ ਮੈਨੂੰ ਕੋਈ ਕੰਮ ਸਿਖਾਉਣਾ ਨਾ ਟੰਗ ਦਾ ਤੇ ਮੇਰੀਆਂ ਤੇ ਆਪ ਛੁੱਟੀਆਂ ਆ ਜਾਣੀਆਂ ਮੈਂ ਤੈਨੂੰ ਕਹਿਆ ਨਾ ਹੁਣ ਇਹ ਛੁੱਟੀਆਂ ਕਰ ਲੈ ਭਾਵੇਂ ਹੈ ਆ ਪਰਣਾਲੇ ਸਵੇਰ ਦੇ ਤੈਨੂੰ ਕਿਹਾ ਉਹ ਨਹੀਂ ਤੇਰੇ ਕੋਲ ਬੰਡੇ ਦੇ ਗੱਲਾਂ ਜਿੰਨੀਆਂ ਮਰਜ਼ੀ ਬਣਾਈ ਜਾ ਉਸਤਾਦ ਜੀ ਵਰਮਾ ਦਾ ਨਹੀਂ ਧਰਮੇ ਨੂੰ ਨਾ ਲੈਵਾ ਉਹ ਮੈਂ ਧਰਮੇ ਨਾਲ ਕੋਲਣਾ ਧਰਮੇ ਨੂੰ ਲੈ ਆਵਾ ਵਰਮਾ ਲੈ ਗਿਆ ਛੇ ਕੱਢਣ ਵਾਲਾ ਐ ਸ਼ਾਈ ਵਰਮਾ ਮੈਨੂੰ ਲੱਗਾ ਖਣਿਆ ਨਾਲ ਦੇ ਦੁਕਾਨ ਵਾਲੇ ਨੂੰ ਕਹਿਣ ਦੇ ਕੇ ਇਹਨੂੰ ਆਜ ਮਾਰ ਕੇ ਲਿਆ ਬਹੁਤੀਆਂ ਗੱਲਾਂ ਨਾ ਕਰ ਗੁਣੀਆਂ ਫੜਾ ਮੈਨੂੰ ਮੜਿਆ ਲਓ ਉਸਤਾਦ ਜੀ ਇਹ ਆ ਗੁਣੀਆਂ ਤੇ ਇਹਦੇ ਨਾਲ ਚੱਲਦੀ ਆ ਦੁਨੀਆ ਹਾਂ ਇਹ ਤੇ ਉਸਤਾਦ ਜੀ ਸ਼ੇਰ ਬਣ ਗਿਆ ਵੇ ਲਾ ਫਿਰ ਸ਼ੇਰ ਬਣਾ ਦੀ ਦੇ ਇਦਾਂ ਖੜਿਆ ਖੜੋਤਿਆ ਇਹਦੇ ਉਸਤਾਦ ਜੀ ਮੈਨੂੰ ਵੀ ਸ਼ੇਰ ਆਉਂਦਾ ਜੇ ਮੇਰੇ ਤੋਂ ਵੀ ਸੁਣੋ ਸਮਾਹ ਕਿਹੜਾ ਸ਼ੇਰ ਆਉਂਦਾ ਤੈਨੂੰ ਉਹ ਵੇਖੀ ਟੌਰਪ ਮੱਕੜ ਦਾ ਜਦ ਬਣਿਆ ਮਿਸਤਰੀ ਲੱਕੜ ਦਾ ਸਭ ਕੰਮ ਗੁਣੀਆਂ ਵਿੱਚ ਕਰਨੇ ਨੇ ਲੋਕਾਂ ਨੇ ਪੈਸੇ ਭਰਨੇ ਨੇ ਫਿਰ ਸ਼ਟਡਾਉਨਾਂ ਤੇ ਜਾਵਾਂਗੇ ਸਾਡੇ ਪੈਸੇ ਲੱਕੜ ਨਾਲ ਜੁੜੇ ਰੰਦੇ ਨਾਸ਼ੇਲੇ ਸ਼ੇਲੇ ਲਾਵਾਂਗੇ ਵਾਹ ਵਾਹ ਐਨੇ ਗੁੱਸੇ 'ਚ ਵੇਖੀ ਜਿਹੜੇ ਪੈਸੇ ਨਾ ਪਾੜਦੇ ਹਾਂਜੀ ਸ਼ੇਰ ਹੀ ਥੋੜਾ ਜਿਹਾ ਇਦਾਂ ਦਾ ਸੀ ਨਾ ਉਹ ਸ਼ਾਲਾ ਸ਼ੇਰ ਹਾਂਜੀ ਹਾਂਜੀ ਚੱਲ ਸਹੀ ਨਾ ਉਸਤਾ ਜੀ ਮੈਂ ਕਿਹਨਾਂ ਨੂੰ ਕੰਮ ਹੀ ਇਹ ਕਰ ਲਾ ਪਰ ਇਹ ਲੱਕੜ ਦਾ ਕੰਮ ਹੀ ਛੱਡਦੇ। ਉਸਤਾਦ ਜੀ ਇਹ ਮੇਰੇ ਵਾਅਦਾ ਨਹੀਂ ਆ। ਕਿਉਂ? ਜਾਦੀ ਨਹੀਂ ਨਾ ਹੁੰਦੀ ਸ਼ਾਇਰੀ। ਹਾਂ। ਦਿਮਾਗ ਥੋੜਾ ਹੌਲਾ ਨਾ। ਕੀ ਮਤਲਬ? ਥੋੜਾ ਮਦਰਾਂ ਨਾ। ਦਾਦੂਸੀ ਤੋਂ ਵਾਲਾ। ਵੈਸੇ ਉਸਤਾਦ ਜੀ ਮੈਂ ਸਾਹਵ ਲਾ ਲਿਆ ਲੋਕਾਂ ਦਾ। ਹਾਂ। ਲੋਕੀ ਵੇਖ ਕੇ ਨਹੀਂ ਯਰਦੇ। ਕਿਉਂ ਕੀ ਗੱਲ ਹੋ ਗਈ ਆ? ਮੈਂ ਮੈਨੂੰ ਉਸਤਾਦ ਜੀ ਕਹਿੰਦਾ ਤੂੰ ਕਹੜਾ ਹੈ ਆਰਾਮ ਗੜੀਆਂ ਵਾ ਤੂੰ ਲੱਕੜ ਦਾ ਕੰਮ ਕਰਦਾ ਇਹ ਤਾਂ ਕੰਮ ਹੀ ਆਰਾਮ ਗੜੀਆਂ ਦਾ। ਓਏ ਉਹਨਾਂ ਨੂੰ ਗਾਇਆ ਫੇਰ ਕੀ ਹੋ ਗਿਆ ਇਹ ਆਰਾਮ ਗੜੀਆਂ ਨਹੀਂ ਆਂਦੇ। ਉਹ ਕੰਮ ਦੇ ਆਰਾਮ ਗੜੀਆਂ ਕੋ ਸਿੱਖੇ ਲੋਕੀ ਬਥੇਰਾ ਕੋਈ ਕਹਿੰਦੇ ਹੁੰਦੇ ਆ ਲੋਕੀ ਖੁਸ਼ ਹੁੰਦੇ ਆ ਕਿਸੇ ਨੂੰ ਕੰਮ ਕਰਦਿਆਂ ਵੇਖ ਕੇ ਸਹੀ ਗੱਲ ਆ ਉਸਤਾਦ ਇਹ ਕਰਕੇ ਲੋਕਾਂ ਨਾਲ ਨਹੀਂ ਧਿਆਨ ਦੇਈਦਾ ਹੁੰਦਾ ਕੰਮ ਕਰੀਦਾ ਹੁੰਦਾ ਆਪਣਾ ਤੇ ਆ ਬਾਊ ਜਿਹੜਾ ਆਪਣਾ ਉਸਤਾਦ ਹੀ ਗਵਾਂਢੀ ਆਹੋ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਐ ਮੈਂ ਆਰਾਮ ਗੜੀਆਂ ਵਾਂ ਉਹ ਕਿਦਾਂ ਆਰਾਮ ਗੜੀਆਂ ਉਸਤਾਦ ਜੀ ਜੂਪੀ 'ਚ ਆਰਾਮ ਗੜ ਨਹੀਂ ਕੰਮ ਤੇ ਨਹੀਂ ਹੈ ਗਿਆ ਆਹੋ ਤੇ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਲੈ ਆਰਾਮ ਗੜ ਗਿਆ ਤੇ ਆਰਾਮ ਗੜੀਆਂ ਬਣਾਇਆ ਓਏ ਓਏ ਹੁਣ ਤੈਨੂੰ ਜਿਹੜਾ ਪੁੱਛੇ ਨਾ ਕਿ ਤੂੰ ਆਰਾਮ ਗੜੀਆਂ ਵਾਂ ਤੇ ਤੂੰ ਗਾੜੀਆਂ ਕਹਣਾ ਨਹੀਂ ਮੈਂ ਸਿੱਧਾ ਗੜੀਆਂ ਸਹੀ ਜੀ ਉਸਤਾਦ ਜ ਸਹੀ ਗੱਲ ਓਸਤਾਦ ਜੀ ਆਪਾਂ ਦੇ ਯੂਪੀਆ ਹੌਲ ਮੈਨੂੰ ਓਸਤਾਦ ਜੀ ਚਿੱਤੇ ਨਹੀਂ ਹੁਣ ਮੈਂ ਤਾਂ ਕੀ ਕਰਨਾ ਓਸਤਾਦ ਜਿਹੜਾ ਤੈਨੂੰ ਇਦਾਂ ਕਹਿੰਦਾ ਨਾ ਠੋਕ ਕੇ ਜਵਾਬ ਦੇ ਗੜੀ ਵੇਖੋ ਮੈਂ ਕਿੱਦਾਂ ਇਹਨਾਂ ਦੇ ਮੂੰਹ ਭਾਂਦਾ ਓਸਤਾਦ ਜੀ ਉਹ ਨਾਲੇ ਅਸੀਂ ਗੁਰੂਆ ਕੰਮ ਸਿੱਖੇ ਆ ਰਾਮ ਗੜੀਆਂ ਗੋਂ ਚਲੋ ਤਾਂ ਫੇਰ ਕਾਦੀ ਗੱਲ ਸਹੀ ਗੱਲ ਆ ਓਸਤਾਦ ਜੀ ਆਪਣੇ ਦੇ ਓਸਤਾਦ ਲੋਗ ਆਓ ਓਸਤਾਦ ਜੀ ਹੂੰ ਇਦਾਂ ਨਹੀਂ ਆਪਣਾ ਕੋਖ ਵੀ ਬੰਨਣਾ ਕਿੱਦਾਂ ਬੰਨਣਾ ਫੇਰ ਆ ਕੰਮ ਕੁਮ ਆਪਾਂ ਆੜੇ ਛੱਡ ਦਈਏ ਤੇ ਰਾ ਆਪਣੇ ਕੋ ਬਾਲਣ ਦਾ ਹੀ ਉਦਾਂ ਗਿਆ ਇਹ ਵੀ ਕਿਤੇ ਕੰਨਾ ਕਿ ਚਿਰ ਚੱਲਣਾ ਕੋ ਚੱਲ ਕੋਈ ਨਹੀਂ ਬਾਲਣ ਦਾ ਕੰਮ ਮੜਾ ਵਾ ਦੋ ਤਿੰਨ ਮਰਗਾਂ ਹੋ ਜਾਂਦੀਆਂ ਰੋਜ ਦੀਆਂ ਬਾਲਣ ਤੇ ਵੇਖਦਾ ਹੀ ਹੈ ਨਾ ਤੇ ਉਸਤਾਜ ਜੀ ਤੇ ਲੋਕ ਮਰਨੋਂ हट ਗਏ ਤੇ ਫੇਰ ਤੇ ਆਪ ਮਰ ਜਾਗੇ ਫੇਰ ਬਗਵਾਖ ਕਰੀ ਆਂ ਡਾ ਸਵੇਰ ਦਾ ਕਿ ਲੈਣੀਆਂ ਗੱਲਾਂ ਕਰਨ ਰਿਆ ਲੋਕ ਕਿਉਂ ਮਰਨੋਂ हट ਜਾਣ ਜਿਨ੍ਹਾਂ ਦੀ ਆਈ ਉਹਨਾਂ ਨੇ ਜਾਣਾ ਹੀ ਜਾਣਾ ਹੈ ਨਹੀਂ ਆ ਹੋਏ ਤੇ ਗੱਲ ਆ ਗਈ ਉਸਤਾਜ ਜੀ ਤੁਹਾਡੀ ਉਹਨਾਂ ਨੂੰ ਕਿਦਾਂ ਰੋਗ ਲੇਗਾ ਤੂੰ ਜਾਨ ਵਾਲਿਆਂ ਨੂੰ ਉਸਤਾਜ ਜੀ 50 ਰੁਪਏ ਤੇ ਦਿਓ ਕੀ ਕਰਨੇ 50 ਰੁਪਏ 우ਸਤਾਦ ਜੀ ਕਭਰਾੜ ਦੀ ਹੋਂਦੀ ਬੱਤਾ ਲੈਣਾ ਕਿਉਂ ਤੈਨੂੰ ਪਤਾ ਪਤਾ ਰੁਪਇਆ ਤੇ ਇੱਕ ਨਹੀਂ ਹੈਗਾ ਜੇਬ ਦੇ ਵਿੱਚ ਸਵੇਰ ਦਾ ਤੇਰੇ ਸਾਹਮਣੇ ਵਟਿਆ ਕੋਈ ਪੈਸਾ ਤੇ ਕੋਕ ਨਹੀਂ ਵਟਿਆ ਸਵੇਰ ਦਾ ਤੇਰੇ ਸਾਹਮਣੇ ਕੋਈ ਗਾਹਕ ਆਇਆ ਮੈਨੂੰ ਦੱਸ ਰਾਂ ਪਹਿਲਾਂ ਜਾਓ 우ਸਤਾਦ ਜੀ ਰੋਂਦੇ ਰਹਿੰਦੇ ਜੇ ਤੁਸੀਂ ਉਦਾਂ ਤੂੰ ਦੱਸ ਦੇ ਜੇ ਕੋਈ ਪੈਸਾ ਵਟਿਆ ਹੋਰ ਤੈਨੂੰ 50 ਕਿੱਥੋਂ ਦਵਾਵਾਂ ਮੈਂ ਤੇ ਗੱਲੇ 'ਚ ਉਦਾਂ ਵੀ ਰੱਖਿਆ ਹੀ ਹੁੰਦਾ ਵਾ ਦੁਕਾਨਦਾਰਾਂ ਨੇ ਤੇ 10 ਵੀ ਹੁਣੇ ਜੇਬ 'ਚ ਹੱਥ ਮਾਰੋ ਦੇ ਦੋ ਗੱਲਾਂ ਤੇ ਗਾੜੀ ਇਹ ਕਿਤੇ ਨਰਾਇਣੇ ਸਾਹ ਦੀ ਹੱਟੀ ਆ ਵੀ ਜਿਹਦਾ ਗੱਲਾ ਆ ਜੇਬਾਂ ਜੀ ਹੁੰਦੇ ਪੈਸੇ ਫੋਲ ਲਾ ਜੇਬਾਂ ਕੋਖ ਹੁਣੀ ਹੈਗਾ ਵੈਸੇ ਸਤ ਜੀ ਹੂੰ ਅਮੀਰ ਹੋਣਾ ਜੇ ਪੈਸੇ ਕਮਾਉਣੇ ਆ ਨਾ ਆਹੋ ਪੈਸੇ ਤੇ ਕਮਾਉਣੇ ਆ ਇੱਕ ਆਈਡੀਆ ਮੇਰੇ ਕੋਲ ਹੋਰ ਹੈਗਾ ਉਹ ਕਿਹੜਾ ਹੈ ਜੀ ਤੁਹਾਨੂੰ ਬਕਸਾ ਬਣਾ ਕੇ ਦੇਣਾ ਵਾ ਲੱਕੜ ਦਾ ਆਪਣੇ ਹੱਥੀ ਉਹ ਵੀ ਫ੍ਰੀ ਅੱਛਾ ਜੀ ਹਾਂ ਹੋ ਗਦਾ ਸ਼ਾਰ ਜਾਓ 60 70 ਦੀ ਬਰਫ ਲਿਆਓ ਤੇ ਰੰਦਾ ਤੁਹਾਡੇ ਕੋਲ ਤੇ ਪੇਟੀ ਮੈਂ ਬਣਾ ਦੇਣੀ ਆ ਇੱਥੇ ਬਾਹਰ ਗੋਲੇ ਬਣਾ ਬਣਾ ਕੇ ਨਿਆਣਿਆਂ ਨੂੰ ਵੇਚਿਆ ਕਰੋ ਤੁਹਾਡਾ ਤੇ ਗੋਲੇ ਵੇਚਣ ਵਾਲਿਆਂ ਨਾਲ ਵੀ ਜ਼ਿਆਦਾ ਬੇੜਾ ਕਰਕ ਹੋ ਗਿਆ ਵਾ ਇਹ ਵਾਲੇ ਨੂੰ ਉਹਨਾਂ ਕੋਲੋਂ 150 ਨਿਕਲ ਆਉਂਦਾ ਤੇ ਤੁਹਾਡੇ ਕੋ ਰੁਪਈਆ ਇੱਕ ਨਹੀਂ ਨਿਕਲਿਆ ਜਬ ਮੈਂ ਨਹੀਂ ਜੇ ਕਰਨਾ ਕੰਮ ਤੁਹਾਡੇ ਕੋ ਮੈਂ ਚੱਲਿਆ ਜੂ ਜਾ ਯਾਰ ਇਹਨਾਂ ਨੂੰ ਮੈਂ ਆਪ ਕੱਢਦਾ